ਦੋਸਤੋ, ਸੋਸ਼ਲ ਮੀਡੀਆ ਤੇ ਇਸ ਪੁਲਿਸ ਮਹਿਲਾ ਮੁਲਾਜ਼ਮ ਦੀ ਵੀਡੀਓ ਖੂਬ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਬੱਚਾ ਵੀ ਚੁੱਕਿਆ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਨਵੀਂ ਦਿੱਲੀ ਦੇ ਰੇਲਵੇ ਸਟੇਸ਼ਨ ਦਾ ਹੈ, ਜਿੱਥੇ ਆਰਪੀਐਫ ਵਿੱਚ ਤੈਨਾਤ ਇੱਕ ਪੁਲਿਸ ਮੁਲਾਜ਼ਮ ਨਾਲ ਤਾਂ ਆਪਣੀ ਡਿਊਟੀ ਕਰ ਰਹੀ ਹੈ ਅਤੇ ਨਾਲ ਹੀ ਆਪਣੇ ਮਾਂ ਹੋਣ ਦਾ ਫਰਜ਼ ਵੀ ਨਿਭਾ ਰਹੀ ਹੈ। ਦੋਸਤੋ, ਇੰਨਾ ਹੀ ਨਹੀਂ, ਜਿਹੜਾ ਕੋਈ ਵਿਅਕਤੀ ਵੀ ਇਸ ਨੂੰ ਦੇਖਦਾ ਹੈ ਕਿ ਇੱਕ ਮਹਿਲਾ ਪੁਲਿਸ ਮੁਲਾਜ਼ਮ ਕਿਸ ਤਰ੍ਹਾਂ ਆਪਣਾ ਬੱਚਾ ਚੱਕ ਕੇ ਮਾਂ ਦਾ ਫਰਜ਼ ਤਾਂ ਨਿਭਾ ਰਹੀ ਹੈ, ਨਾਲ ਹੀ ਆਪਣੀ ਦੇਸ਼ ਦੇ ਲਈ ਦਿੱਤੀ ਹੋਈ ਡਿਊਟੀ ਨੂੰ ਵੀ ਖੂਬ ਵਧੀਆ ਤਰੀਕੇ ਨਾਲ ਕਰ ਰਹੀ ਹੈ, ਤਾਂ ਹਰ ਕੋਈ ਵਿਅਕਤੀ ਇਸ ਨੂੰ ਸੈਲੂਟ ਕਰਦਾ ਹੈ। ਹਰ ਕੋਈ ਵਿਅਕਤੀ ਇਸ ਦੇ ਨਾਲ ਵਾਰ-ਵਾਰ ਹੱਥ ਮਿਲਾਉਂਦਾ ਹੈ ਅਤੇ ਇਸ ਔਰਤ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਵੀ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਔਰਤ ਨਵੀਂ ਦਿੱਲੀ ਤੇ ਆਰਪੀਐਫ ਦੇ ਵਿੱਚ ਪੁਲਿਸ ਚੌਂਕੀ ਵਿੱਚ ਤੈਨਾਤ ਹੈ, ਜਿਸ ਨੇ ਆਪਣੀ ਡਿਊਟੀ ਨੂੰ ਪਹਿਲ ਦਿੰਦਿਆਂ ਹੋਇਆਂ ਆਪਣੇ ਬੱਚੇ ਨੂੰ ਗੋਦ ਵਿੱਚ ਚੱਕ ਕੇ ਹੀ ਆਪਣੀ ਡਿਊਟੀ ਵੀ ਤਨਦੇਹੀ ਨਾਲ ਕੀਤੀ ਅਤੇ ਮਾਂ ਹੋਣ ਦਾ ਫਰਜ਼ ਵੀ ਖੂਬ ਨਿਭਾਇਆ ਹੈ। ਹੁਣ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਦੋਸਤੋ, ਇਸ ਨੂੰ ਸੈਲੂਟ ਤਾਂ ਵਾਕਈ ਹੀ ਬਣਦਾ ਹੈ, ਕਿਉਂਕਿ ਅਜਿਹੀਆਂ ਬਹੁਤ ਘੱਟ ਔਰਤਾਂ ਨੇ ਜਿਹੜੀਆਂ ਆਪਣੇ ਮਾਂ ਦਾ ਫਰਜ਼ ਵੀ ਅਦਾ ਕਰਦੀਆਂ ਅਤੇ ਆਪਣਾ ਡਿਊਟੀ ਵੀ ਕਰਦੀਆਂ ਹਨ। ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਔਰਤਾਂ ਆਪਣੇ ਬੱਚੇ ਨੂੰ ਵੀ ਸੰਭਾਲਦੀਆਂ ਹਨ ਅਤੇ ਨਾਲ ਹੀ ਡਿਊਟੀ ਵੀ ਕਰ ਰਹੀਆਂ ਹਨ। ਇਹ ਔਰਤ ਉਹਨਾਂ ਔਰਤਾਂ ਵਿੱਚੋਂ ਇੱਕ ਹੈ ਜੋ ਕਿ ਹੋਰਨਾਂ ਔਰਤਾਂ ਲਈ ਬਣ ਰਹੀ ਹੈ ਇੱਕ ਬਹੁਤ ਵੱਡੀ ਮਿਸਾਲ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ ਅਤੇ ਇਸ ਔਰਤ ਦੀ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਇਸ ਨੂੰ ਸੈਲੂਟ ਵੱਜ ਰਹੇ ਹਨ। ਹਰ ਕੋਈ ਵਿਅਕਤੀ ਇਸ ਨੂੰ ਬਹੁਤ ਹੀ ਪਿਆਰ ਨਾਲ ਮਿਲਦਾ ਹੈ। Bureau report, Aone Punjabi TV. ਦੋਸਤੋ, ਸੋਸ਼ਲ ਮੀਡੀਆ ਤੇ ਇਸ ਪੁਲਿਸ ਮਹਿਲਾ ਮੁਲਾਜ਼ਮ ਦੀ ਵੀਡੀਓ ਖੂਬ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਬੱਚਾ ਵੀ ਚੁੱਕਿਆ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਨਵੀਂ ਦਿੱਲੀ ਦੇ ਰੇਲਵੇ ਸਟੇਸ਼ਨ ਦਾ ਹੈ, ਜਿੱਥੇ ਆਰਪੀਐਫ ਵਿੱਚ ਤੈਨਾਤ ਇੱਕ ਪੁਲਿਸ ਮੁਲਾਜ਼ਮ ਨਾਲ ਤਾਂ ਆਪਣੀ ਡਿਊਟੀ ਕਰ ਰਹੀ ਹੈ ਅਤੇ ਨਾਲ ਹੀ ਆਪਣੇ ਮਾਂ ਹੋਣ ਦਾ ਫਰਜ਼ ਵੀ ਨਿਭਾ ਰਹੀ ਹੈ। ਦੋਸਤੋ, ਇੰਨਾ ਹੀ ਨਹੀਂ, ਜਿਹੜਾ ਕੋਈ ਵਿਅਕਤੀ ਵੀ ਇਸ ਨੂੰ ਦੇਖਦਾ ਹੈ ਕਿ ਇੱਕ ਮਹਿਲਾ ਪੁਲਿਸ ਮੁਲਾਜ਼ਮ ਕਿਸ ਤਰ੍ਹਾਂ ਆਪਣਾ ਬੱਚਾ ਚੱਕ ਕੇ ਮਾਂ ਦਾ ਫਰਜ਼ ਤਾਂ ਨਿਭਾ ਰਹੀ ਹੈ, ਨਾਲ ਹੀ ਆਪਣੀ ਦੇਸ਼ ਦੇ ਲਈ ਦਿੱਤੀ ਹੋਈ ਡਿਊਟੀ ਨੂੰ ਵੀ ਖੂਬ ਵਧੀਆ ਤਰੀਕੇ ਨਾਲ ਕਰ ਰਹੀ ਹੈ, ਤਾਂ ਹਰ ਕੋਈ ਵਿਅਕਤੀ ਇਸ ਨੂੰ ਸੈਲੂਟ ਕਰਦਾ ਹੈ। ਹਰ ਕੋਈ ਵਿਅਕਤੀ ਇਸ ਦੇ ਨਾਲ ਵਾਰ-ਵਾਰ ਹੱਥ ਮਿਲਾਉਂਦਾ ਹੈ ਅਤੇ ਇਸ ਔਰਤ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਵੀ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਔਰਤ ਨਵੀਂ ਦਿੱਲੀ ਤੇ ਆਰਪੀਐਫ ਦੇ ਵਿੱਚ ਪੁਲਿਸ ਚੌਕੀ ਵਿੱਚ ਤੈਨਾਤ ਹੈ, ਜਿਸ ਨੇ ਆਪਣੀ ਡਿਊਟੀ ਨੂੰ ਪਹਿਲ ਦਿੰਦਿਆਂ ਹੋਇਆਂ ਆਪਣੇ ਬੱਚੇ ਨੂੰ ਗੋਦ ਵਿੱਚ ਚੱਕ ਕੇ ਹੀ ਆਪਣੀ ਡਿਊਟੀ ਵੀ ਤਨਦੇਹੀ ਨਾਲ ਕੀਤੀ ਅਤੇ ਮਾਂ ਹੋਣ ਦਾ ਫਰਜ਼ ਵੀ ਖੂਬ ਨਿਭਾਇਆ ਹੈ। ਹੁਣ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਦੋਸਤੋ, ਇਸ ਨੂੰ ਸੈਲੂਟ ਤਾਂ ਵਾਕਈ ਹੀ ਬਣਦਾ ਹੈ, ਕਿਉਂਕਿ ਅਜਿਹੀਆਂ ਬਹੁਤ ਘੱਟ ਔਰਤਾਂ ਨੇ ਜਿਹੜੀਆਂ ਆਪਣੇ ਮਾਂ ਦਾ ਫਰਜ਼ ਵੀ ਅਦਾ ਕਰਦੀਆਂ ਅਤੇ ਆਪਣਾ ਡਿਊਟੀ ਵੀ ਕਰਦੀਆਂ ਹਨ। ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਔਰਤਾਂ ਆਪਣੇ ਬੱਚੇ ਨੂੰ ਵੀ ਸੰਭਾਲਦੀਆਂ ਹਨ ਅਤੇ ਨਾਲ ਹੀ ਡਿਊਟੀ ਵੀ ਕਰ ਰਹੀਆਂ ਹਨ। ਇਹ ਔਰਤ ਉਹਨਾਂ ਔਰਤਾਂ ਵਿੱਚੋਂ ਇੱਕ ਹੈ ਜੋ ਕਿ ਹੋਰਨਾਂ ਔਰਤਾਂ ਲਈ ਬਣ ਰਹੀ ਹੈ ਇੱਕ ਬਹੁਤ ਵੱਡੀ ਮਿਸਾਲ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ ਅਤੇ ਇਸ ਔਰਤ ਦੀ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਇਸ ਨੂੰ ਸੈਲੂਟ ਵੱਜ ਰਹੇ ਹਨ। ਹਰ ਕੋਈ ਵਿਅਕਤੀ ਇਸ ਨੂੰ ਬਹੁਤ ਹੀ ਪਿਆਰ ਨਾਲ ਮਿਲਦਾ ਹੈ। Bureau report, Aone Punjabi TV.